ਐਕਚੁਅਲੀ ਦੇ ਵਿੱਚ ਕਾਫੀ ਵੱਡੀ ਕਾਊਂਟਿੰਗ ਵਿੱਚ ਸਟੂਡੈਂਟ ਉਡੀਕ ਕਰ ਰਹੇ ਸੀ, ਇੱਕ ਦੂਸਰੇ ਤੇ ਭਰੋਸਾ ਕਰਕੇ ਬੈਠੇ ਹੋਏ ਸੀਗੇ, pstet ਯੂਨੀਅਨ ਤੇ ਭਰੋਸਾ ਕਰਕੇ ਬੈਠੇ ਹੋਏ ਸੀ ਕਿ ਪੰਜ ਤਾਰੀਖ ਨੂੰ ਕੁਝ ਆਥੈਂਟਿਕ ਨਿਊਜ਼ ਲੈ ਕੇ ਸਾਡੇ ਤੱਕ ਪਹੁੰਚਾਣਗੇ। ਬਟ ਗਾਇਜ਼, ਇਹ ਮੰਗ ਇੱਕ ਵਾਰ ਜਸਟ ਫਿਰ ਲਾਰੇ ਤੋਂ ਬਿਨਾ ਹੋਰ ਕੁਝ ਬਣ ਕੇ ਨਹੀਂ ਰਹਿ ਗਈ ਹੈ। ਇੰਨਾ ਡਰ ਦੇਖਣ ਨੂੰ ਮਿਲ ਰਿਹਾ ਹੈ ਗਵਰਨਮੈਂਟ ਦੇ ਵਿੱਚ। ਇੱਕ ਸਿਰਫ ਐਲੀਜੀਬਿਲਿਟੀ ਪੇਪਰ ਹੈ, pstet ਯੂਨੀਅਨ ਦੇ ਮੈਂਬਰ ਮਿਲਣਾ ਚਾਹ ਰਹੇ ਆ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਐਂਡ ਰਾਸਤੇ ਵਿੱਚੋਂ ਹੀ ਚੁਕਵਾ ਲਿਆ ਜਾਂਦਾ ਹੈ। ਐਂਡ ਕਾਹਤੋਂ ਗਾਇਸ, ਹੈ ਨਾ? ਤਾਂ ਉਹ ਜਿਹੜੀ ਮੰਗ ਹੈ ਉਹਨਾਂ ਦੀ ਆਪਣੀ ਜਗ੍ਹਾ ਤੇ ਲੀਗਲ ਹੈ, ਉਹ ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਰੱਖਣਾ ਚਾਹੁੰਦੇ ਆ। ਉਹਨਾਂ ਵੱਲੋਂ ਕੋਈ ਵੀ ਇਦਾਂ ਦਾ ਐਕਸ਼ਨ ਹਾਲੇ ਤੱਕ ਨਹੀਂ ਲਿਆ ਗਿਆ ਕਿ ਜਿੱਥੇ ਸਰਕਾਰ ਦੇ ਵਰਸਸ ਆ ਕੇ ਜਿਹੜਾ ਹੈਗਾ ਹੈ ਉਹ ਕੁਝ ਐਵੇਂ ਦਾ ਕਰਨ, ਕੋਈ ਐਕਸ਼ਨ ਲੈਣ ਤਾਂ ਸਰਕਾਰ ਨੂੰ ਮੰਨੀਏ ਵੀ ਅਸੀਂ। ਤਾਂ ਜੋ ਵੀ ਸਾਰੇ ਸਟੂਡੈਂਟ ਤੁਸੀਂ ਪੰਜ ਅਗਸਤ ਲਈ ਉਡੀਕ ਕਰ ਰਹੇ ਸੀਗੇ, ਤਾਂ ਮੀਟਿੰਗ ਕਰ ਦਿੱਤੀ ਗਈ ਹੈ ਨੌਂ ਅਗਸਤ ਨੂੰ, ਜੋ ਗਿਆਰਾਂ ਵੱਜ ਕੇ ਪੰਤਾਲੀ ਮਿੰਟ ਤੇ ਸੀਗੀ ਪੰਜਾਬ ਭਵਨ ਚੰਡੀਗੜ੍ਹ ਵਿਖੇ, ਤੇ ਉਸ ਨੂੰ ਜਿਹੜਾ ਹੈਗਾ ਹੈ ਉਹ ਕਰ ਦਿੱਤਾ ਗਿਆ ਸੀਗਾ, ਲੇਟ ਕਰ ਦਿੱਤਾ ਗਿਆ ਹੈ। ਅੱਜ ਦੀ ਹੀ ਅਪਡੇਟ ਹੈ। ਐਦਾਂ ਦੀ ਅਪਡੇਟ ਹੋਰ ਲੈਂਦੇ ਰਹਿਣ ਦੇ ਲਈ, ਕਿਉਂਕਿ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਹੋਇਆ, ਕੋਈ ਵੀ ਅਪਡੇਟ ਤੁਹਾਡੇ ਪੇਪਰ ਦੇ ਸੰਬੰਧ ਵਿੱਚ, ਟੀਚਿੰਗ ਐਗਜ਼ਾਮਸ ਦੇ ਸੰਬੰਧ ਵਿੱਚ ਹੋਏਗੀ, ਚਾਹੇ ਉਹ pstet ਹੈ, E T T cadre, master cadre, lecturer cadre, ਸੋ ਤੁਹਾਡੇ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਚਾਹੇ ਉਹ ਮਤਲਬ ਮੈਂ ਟੈਲੀਗ੍ਰਾਮ ਤੇ ਤਾਂ ਉਦੋਂ ਦੀ ਉਦੋਂ ਹੀ ਪੋਸਟ ਕਰ ਦਿੱਤਾ ਸੀ ਜਦੋਂ ਤੱਕ ਮੇਰੇ ਕੋਲ ਆਈ ਸੀ, ਤੇ ਬਾਕੀ ਜਿਹੜੀ ਹੈਗੀ ਹੈ ਤੁਹਾਨੂੰ ਅਪਡੇਟ ਇੱਥੇ ਦੇ ਦਿੱਤੀ ਹੈ। ਟੈਲੀਗ੍ਰਾਮ ਦਾ ਚੈਨਲ ਜ਼ਰੂਰ ਤੋਂ ਜੁੜੇ ਰਹਿਣਾ ਗਾਇਸ। ਸੋ ਕੋਈ ਵੀ ਅਗਲੀ ਅਪਡੇਟ ਹੋਏਗੀ ਤੁਹਾਡੇ ਐਗਜ਼ਾਮ ਦੇ ਸੰਬੰਧ ਵਿੱਚ ਲੈ ਕੇ, ਸੋ ਉਹ ਮੈਂ ਤੁਹਾਡੇ ਤੱਕ ਜ਼ਰੂਰ ਤੋਂ ਰੱਖਣ ਦੀ ਕੋਸ਼ਿਸ਼ ਕਰੂੰਗਾ। ਤੇ ਸਰਕਾਰ ਨੂੰ ਵੀ ਇਹੀ ਕਹਿਣਾ ਚਾਹਾਂਗੇ ਕਿ ਭਾਈ ਇੱਕ ਐਲੀਜੀਬਿਲਿਟੀ ਐਗਜ਼ਾਮ ਹੈ, ਢਾਈ ਸਾਲ ਬੀਤ ਗਏ ਹੈ, ਲੋਕਾਂ ਨੇ ਬਹੁਤ ਵਿਸ਼ਵਾਸ ਕਰਕੇ ਤੁਹਾਨੂੰ ਬਣਾਇਆ ਸੀਗਾ, ਲੋਕਾਂ ਦਾ ਵਿਸ਼ਵਾਸ ਨਾ ਟੁੱਟਣ ਦਿਓ, ਕਿਉਂਕਿ ਲੋਕ ਫਿਰ ਬੜਾ ਕੁਝ ਕਰ ਸਕਦੇ ਹੈ। ਸੋ ਸਮਝਣ ਦੀ ਕੋਸ਼ਿਸ਼ ਕਰੋ। ਐਂਡ ਟੀਚਿੰਗ ਐਗਜ਼ਾਮਸ ਵਿੱਚ ਹਾਲੇ ਤੱਕ ਕੋਈ ਵੱਡੀ ਲਹਿਰ ਨਹੀਂ ਆਈ ਹੈ, ਕੋਈ ਹਰੀ ਝੰਡੀ ਦਿਖਾਓ ਕਿਸੇ ਮਾਮਲੇ ਵਿੱਚ ਕੁਝ ਸਟੂਡੈਂਟਸ ਦੇ ਲਈ, ਉਹ ਹੋਪ ਤੋਂ ਅੱਗੇ ਦਾ ਕੰਮ ਕਰੋ, ਠੀਕ ਹੈ। ਜੋ ਜੌਬ ਸੀ ਉਹ ਤੁਸੀਂ ਪੂਰੀਆਂ ਕੀਤੀਆਂ ਹੈ ਕਾਫੀ ਪਿਛਲੀ ਸਰਕਾਰ ਦੀਆਂ, ਮੰਨਦੇ ਹਾਂ, ਐਪਰੀਸ਼ੀਏਟ ਕਰਦੇ ਹਾਂ, ਬਟ ਜੋ ਕੰਮ ਤੁਹਾਡਾ ਹੈ ਉਹ ਤੁਹਾਨੂੰ ਹੀ ਕਰਨਾ ਪੈਣਾ ਹੈ। ਤੇ ਵੋਟਾਂ ਮਾਨ ਸਾਹਿਬ ਤੁਸੀਂ ਆਪ ਹੀ ਕਹਿੰਦੇ ਹੋ ਕਿ ਉਹਦੇ ਸਿਰ ਤੇ ਹੀ ਮਿਲਣੀ ਹੈ। ਬਾਕੀ ਤੁਸੀਂ ਵੀ ਸਮਝਦਾਰ ਹੋ ਤੇ ਲੋਕ ਵੀ ਸਮਝਦਾਰ ਹੈ, ਲਗਾਤਾਰ ਦੇਖ ਰਹੇ ਹੈ। ਸੋ ਇਹੀ ਛੋਟੀ ਜਿਹੀ ਰਿਕੁਐਸਟ ਤੁਹਾਡੇ ਸਾਹਮਣੇ ਸੀਗੀ, ਤਾਂ ਜ਼ਰੂਰ ਤੋਂ ਕੋਈ ਅਗਲੀ ਅਪਡੇਟ ਤੁਸੀਂ ਸਾਡੇ ਤੱਕ ਭੇਜੋਗੇ ਤਾਂ ਅਸੀਂ ਵੀ ਇਹਨਾਂ ਤੱਕ ਜ਼ਰੂਰ ਤੋਂ ਸਾਂਝੀ ਕਰਾਂਗੇ ਜੀ। ਧੰਨਵਾਦ ਜੀ।